ਜਿਹੜਾ B B C channel ਆ, ਵੱਡਾ ਤੇ ਪੁਰਾਣਾ ਚੈਨਲ ਆ ਇੰਗਲੈਂਡ ਦਾ, ਉਹਦੇ ਉੱਤੇ ਪਾਕਿਸਤਾਨੀ ਕਲਾਕਾਰਾਂ ਨੂੰ ਵੀ ਸਮੇਂ-ਸਮੇਂ ਹੁਣ ਤੱਕ ਪੇਸ਼ ਕੀਤਾ ਜਾਂਦਾ, ਆਪਣਿਆਂ ਨੂੰ ਵੀ ਜਿੰਨੇ ਕੁ ਉੱਥੇ ਜਾਂਦੇ ਆ।
ਜੀ ਜੀ
ਸ਼ਿਵ ਕੁਮਾਰ ਬਟਾਲਵੀ ਦੀ ਵੀ ਇੱਕ ਜਿਹੜੀ ਵੀਡੀਓ ਆ ਛੇ ਸੱਤ ਮਿੰਟ ਦੀ, ਉਹ ਬੀ ਬੀ ਸੀ ਆਈ ਵਾਲੀ ਆਪਣੇ ਕੋਲੇ ਆ।
ਜੀ
ਤੇ ਸਭ ਤੋਂ ਪਹਿਲਾਂ ਜਿਸ ਕਲਾਕਾਰ ਨੂੰ ਬੀ ਬੀ ਸੀ ਨੇ ਪੰਜਾਬੀ ਕਲਾਕਾਰ ਨੂੰ ਪੇਸ਼ ਕੀਤਾ, ਉਹ ਜਗਮੋਹਨ ਕੌਰ ਸੀ।
ਉਹ ਇਕੱਲੇ ਜਗਮੋਹਨ ਕੌਰ ਕੇ ਨਾਲ ਕੇ ਦੀਪ ਸਾਹਿਬ ਵੀ ਸੀ?
ਜਗਮੋਹਨ ਕੌਰ ਦੇ ਹੀ ਸੀ ਗੀਤ ਸੀ।
ਅੱਛਾ ਜੀ।
ਹਾਂ, ਸੋਲੋ ਗੀਤ ਸੀ ਉਹ।
ਸੋਲੋ ਇੰਟਰਵਿਊ ਜਿਹਨੂੰ ਆਪਾਂ।
ਹਾਂਜੀ ਹਾਂਜੀ, ਉਹ ਕਿਤੇ ਇੰਗਲੈਂਡ ਦੌਰੇ ਦੇ ਵਿੱਚ ਜਦੋਂ ਗਏ ਪਹਿਲੇ ਵੇਲਿਆਂ ਦੇ ਵਿੱਚ।
ਅੱਛਾ ਅੱਛਾ ਜੀ ਜੀ
ਇਹਨਾਂ ਦਾ ਪਿੰਡ ਤਾਂ ਜਗਮੋਹਨ ਕੌਰ ਜੀ ਦਾ ਬੂਰ ਮਾਜਰਾ, ਰੋਪੜ ਜ਼ਿਲ੍ਹੇ ਦੇ ਵਿੱਚ।
ਜੀ ਜੀ
ਤੇ ਇਹ ਪਹਿਲਾਂ ਇਹਨਾਂ ਦੇ ਮਾਤਾ ਜੀ ਵੀ ਟੀਚਰ ਰਹੇ ਆ, ਇਹ ਆਪ ਵੀ ਟੀਚਰ ਰਹੀ ਆ ਪਹਿਲਾਂ।
ਜੀ ਜੀ, ਸਰਕਾਰੀ ਟੀਚਰ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ।
ਅੱਛਾ ਜੀ।
ਤੇ ਇੱਕੀ ਸੈਕਟਰ ਚੰਡੀਗੜ੍ਹ ਦੇ ਵਿੱਚ ਇਹਦੇ ਮਾਤਾ ਜੀ ਰਹਿੰਦੇ ਰਹੇ ਆ।
ਜੀ ਜੀ
ਇਹਨਾਂ ਦਾ ਭਰਾ ਲਾਲੀ ਜਿਹੜਾ ਸਕੂਲ ਸਿੱਖਿਆ ਬੋਰਡ ਮੋਹਾਲੀ ਵਾਲੇ ਦੇ ਵਿੱਚ ਨੌਕਰੀ ਕਰਦਾ ਸੀ, ਉਹ ਤੇ ਉਹਦਾ ਪਰਿਵਾਰ ਵੀ ਇੱਥੇ ਰਹਿੰਦਾ ਰਿਹਾ।
ਜੀ
ਤੇ ਉੱਦਾਂ ਇਹ ਬਹੁਤਾ ਸਮਾਂ ਤਾਂ ਆਪਦਾ ਲੁਧਿਆਣੇ ਹੀ ਰਹੇ, ਗਾਇਕੀ ਦਾ ਬਹੁਤਾ ਸਮਾਂ। ਤੇ ਉਹ ਆਪ ਵੀ ਜਿਹੜਾ ਦੱਸਦੇ ਸੀ ਵੀ ਮੈਂ ਬੂਰ ਮਾਜਰਾ ਨੂੰ ਬਿਲੋਂਗ ਕਰਦੀ ਹਾਂ, ਆਲ ਦੁਆਲੇ ਦੇ ਸਕੂਲਾਂ 'ਚ ਕੁਛ ਚਿਰ ਉਹਨੇ ਨੌਕਰੀ ਕੀਤੀ।
ਜੀ।